ਵਿਚਾਲੇ ਮੁੱਠਭੇੜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪੁਲਿਸ ਦੀ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਹਿਰ ਦੇ ਕੰਢੇ ਜਦੋਂ ਪੁਲਿਸ ਦੇ ਵੱਲੋਂ ਬਦਮਾਸ਼ ਨੂੰ ਰਿਕਵਰੀ ਕਰਨ ਦੇ ਵਾਸਤੇ, ਅਸਲੇ ਦੀ ਰਿਕਵਰੀ ਕਰਨ ਦੇ ਵਾਸਤੇ ਪੁਲਿਸ ਲੈ ਕੇ ਗਈ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਦਰਅਸਲ ਬਦਮਾਸ਼ ਦੇ ਵੱਲੋਂ ਜਿਸ ਜਗ੍ਹਾ ਤੇ ਅਸਲਾ ਰੱਖਿਆ ਹੋਇਆ ਸੀ, ਉੱਥੋਂ ਅਸਲਾ ਚੱਕਿਆ ਔਰ ਅਸਲਾ ਚੱਕ ਕੇ ਪੁਲਿਸ ਪਾਰਟੀ ਤੇ ਹੀ ਫਾਇਰਿੰਗ ਜਿਹੜੀ ਹੈ ਕਰਨੀ ਉਹ ਸ਼ੁਰੂ ਕਰ ਦਿੱਤੀ। ਔਰ ਜਦੋਂ ਫਾਇਰਿੰਗ ਕਰਨੀ ਸ਼ੁਰੂ ਕੀਤੀ ਤਾਂ ਐਸਐਚਓ ਦੇ ਵੱਲੋਂ ਮਸਾਂ ਆਪਣੀ ਜਾਨ ਬਚਾਈ ਗਈ। ਫਾਇਰ ਕਰਦੇ ਸਮੇਂ ਐਸਐਚਓ ਹੇਠਾਂ ਬੈਠ ਗਿਆ ਔਰ ਫਾਇਰ ਜਿਹੜਾ ਸੀਗਾ ਸਿੱਧਾ ਜਾ ਕੇ ਗੱਡੀ ਦੇ ਲੱਗਿਆ, ਯਾਨੀ ਕਿ ਮਸਾਂ ਜਾਨ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਬਚਾਈ ਗਈ ਹੈ। ਤਾਂ ਨਹਿਰ ਦੇ ਕੰਢੇ ਇਹ ਪੁਲਿਸ ਦੇ ਵੱਲੋਂ ਵੱਡਾ ਐਨ\ਕਾਊਂਟਰ ਕੀਤਾ ਗਿਆ ਔਰ ਜਦੋਂ ਜਵਾਬੀ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ, ਤਾਂ ਜਵਾਬੀ ਕਾਰਵਾਈ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਜਿਹੜਾ ਬਦਮਾਸ਼ ਸੀ ਉਹਦੇ ਪੱਟ ਦੇ ਵਿੱਚ ਜਾ ਕੇ ਦੱਸਿਆ ਜਾ ਰਿਹਾ ਹੈ ਕਿ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਹੁਣ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੋਸ਼ੀ ਜਿਹੜਾ ਆਕਾਸ਼ਦੀਪ ਦੱਸਿਆ ਜਾ ਰਿਹਾ ਹੈ, ਜਿਸ ਨੂੰ ਗ੍ਰਿਫਤਾਰ ਕੀਤਾ ਸੀਗਾ ਪੁਲਿਸ ਨੇ, ਤੇ ਅਰਜਨ ਮੰਗਾ ਦੇ ਕੋਲ ਵਗਦੀ ਨਹਿਰ ਦੀ ਪਟੜੀ ਦੇ ਕੋਲੋਂ ਹਥਿਆਰ ਬਰਾਮਦ ਕਰਨ ਦੇ ਵਾਸਤੇ ਜਿਹੜਾ ਮੁਲਜ਼ਮ ਆਕਾਸ਼ਦੀਪ ਹੈ ਉਸ ਨੂੰ ਖੜਿਆ ਹੋਇਆ ਸੀਗਾ ਔਰ ਉਹ ਆਪਣਾ ਪਿਸਤੌਲ ਜਿਹੜਾ ਝਾੜੀਆਂ ਦੇ ਵਿੱਚ ਲੁਕਾਇਆ ਹੋਇਆ ਸੀ ਉਸਨੇ, ਉਹਨੇ ਚੱਕਿਆ, ਪੁਲਿਸ ਦੇ ਕੋਲੋਂ ਜਬਰਨ ਹੱਥ ਛੁਡਾਇਆ ਤੇ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਜਿਹੜੀ ਹੈ ਉਸਨੇ ਸ਼ੁਰੂ ਕਰ ਦਿੱਤੀ। ਐਸਐਚਓ ਨੇ ਮਸਾਂ ਝੁੱਕ ਕੇ ਆਪਣੀ ਜਾਨ ਬਚਾਈ। ਉਹ ਫਾਇਰ ਜਿਹੜਾ ਤੁਹਾਨੂੰ ਦੱਸ ਦਈਏ ਕਿ ਸਿੱਧਾ ਜਾ ਕੇ ਗੱਡੀ ਤੇ ਲੱਗਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਔਰ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਇਰ ਜਿਹੜਾ ਆ ਉਹ ਜਾ ਕੇ ਲੱਤ ਦੇ ਵਿੱਚ ਲੱਗਦਾ ਹੈ, ਬਦਮਾਸ਼ ਦੀ ਲੱਤ ਦੇ ਵਿੱਚ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਜਿਸ ਸਮੇਂ ਰਿਕਵਰੀ ਕੀਤੀ ਗਈ ਪੁਲਿਸ ਦੇ ਵਿੱਚੋਂ। ਤੁਹਾਨੂੰ ਦੱਸ ਦਈਏ ਕਿ ਬਦਮਾਸ਼ ਦੇ ਉੱਪਰ ਦੱਸਿਆ ਜਾ ਰਿਹਾ ਹੈ ਕਿ 5 ਦੇ ਕਰੀਬ ਜਿਹੜੇ ਹੈ ਉਹ ਪਰਚੇ ਆਲਰੇਡੀ ਦਰਜ ਹੈਗੇ ਨੇ। 5 ਪਰਚੇ ਜਿਹੜੇ ਹੈ ਆਲਰੇਡੀ ਦਰਜ ਨੇ ਇਸ ਦੇ ਉੱਪਰ, ਬਦਮਾਸ਼ ਦੇ ਉੱਪਰ, ਜਿਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੋਇਆ ਸੀ। ਕਈ ਜਿਹੜੇ ਥ੍ਰੈਟ ਕਿਸੇ ਨੂੰ ਭੇਜਣੇ, ਤੁਹਾਨੂੰ ਦੱਸ ਦਿੰਦੇ ਕਿ ਇਹਨਾਂ ਦੇ ਵੱਲੋਂ ਦਰਅਸਲ ਰੇਕੀ ਕੀਤੀ ਜਾਂਦੀ ਸੀ। ਰੇਕੀ ਕਰਕੇ ਤੇ ਇਹ ਥ੍ਰੈਟ ਭੇਜਦੇ ਸੀ ਤੇ ਉਹਨਾਂ ਦੇ ਕੋਲੋਂ ਫਰੌਤੀਆਂ ਮੰਗਦੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਦੇ ਉੱਪਰ ਰੱਖਿਆ ਹੁੰਦਾ ਸੀਗਾ। ਯਾਨੀ ਕਿ ਰੇਕੀ ਕਰਕੇ ਫਿਰ ਉਹਨਾਂ ਦੇ ਕੋਲੋਂ ਫਰੌਤੀਆਂ ਮੰਗਦੇ ਸੀ। ਜੇਕਰ ਫਰੌਤੀਆਂ ਉਹਨਾਂ ਦੇ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ ਸੀ ਤੇ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਵੀ ਦਿੱਤਾ ਜਾਂਦਾ ਸੀਗਾ। ਤਾਂ ਇਹ ਗੱਡੀ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ ਜਿਸ ਗੱਡੀ ਤੇ ਫਾਇਰ ਵੱਜੇ ਨੇ। ਮਸਾਂ ਐਸਐਚਓ ਨੇ ਆਪਣੀ ਜਾਨ ਬਚਾਈ ਹੈ ਔਰ ਮੌਕੇ ਤੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਇਸ ਤਸਵੀਰਾਂ ਨੂੰ ਲੈ ਕੇ ਇਹ ਜੋ ਘਟਨਾ ਵਾਪਰੀ ਹੈ, ਤਾਂ ਉਹਨਾਂ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਥੇ ਇੱਕ ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਜ ਸਵੀਟ ਦੇ ਉੱਤੇ ਨਾ 23/4 ਚੌਥੇ ਮਹੀਨੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਹਦੇ ਵਿੱਚ ਬਿੱਲਾ ਅਰਜਨ ਮੰਗੇ ਦਾ ਤੇ ਡੋਨੀ ਜਿਹੜਾ ਸਠਿਆਲੇ ਦਾ, ਇਹਨਾਂ ਦਾ ਜਿਹੜਾ ਗੈਂਗ ਹੈ ਫਰੋਤੀਆਂ ਮੰਗਦਾ ਇਹਨਾਂ ਤੋਂ, ਤੇ ਆਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ। ਉਹ ਇੱਥੇ ਰੈਕੀ ਕਰਦਾ, ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ, ਕਿੱਥੋਂ ਤੁਹਾਨੂੰ ਫਰੋਤੀ ਮਿਲਣੀ ਹੈ। ਇਹ ਜਿਹੜੀ ਪੰਕਜ ਸਵੀਟ ਵਾਲੀ ਵੀ ਹੈਗੀ ਆ, ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਇਹ ਆਕਾਸ਼ਦੀਪ ਨੇ ਹੀ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਾਲ ਦੇ ਤੇ ਬਿੱਲੇ ਦੇ ਕਹੇ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ। ਇਹ ਤੋਂ ਅਲੱਗਾ ਇੱਕ ਇਹਨਾਂ ਨੇ ਜੰਡਿਆਲੇ ਸਾਡੇ ਸਤਗੁਰ ਕਲੈਕਸ਼ਨ ਆ ਦੁਕਾਨ, ਉੱਥੇ ਵੀ ਇਹਨਾਂ ਦੇ ਕਹੇ ਦੇ ਉੱਤੇ ਇਹਨਾਂ ਨੇ ਕਰਵਾਈ ਸੀ, ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਆਕਾਸ਼ਦੀਪ ਕਰਕੇ ਆਇਆ ਸੀ। ਉਹ ਤੋਂ ਬਾਅਦ ਤਿੰਨ ਬੰਦੇ ਹੋਰ ਆ, ਇੱਕ ਬਿੱਲਾ ਮਹਿਣੀਆਂ ਕੁਹਾਰਾਂ ਦਾ, ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ, ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ। ਹੁਣ ਇਹ ਵੀ ਇਹ ਘੁਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ, ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ। ਗੁਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਆ ਕੱਲ੍ਹ ਦੇ। ਅੱਜ ਇਹਨੇ ਪੁੱਛਗਿੱਛ ਤੇ ਦੱਸਿਆ ਸੀ ਵੀ ਜਿਹੜਾ ਗਲੋਗ ਇੱਕ ਇਹਦੇ ਕੋਲ ਆ, ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨੇ ਦੱਬਿਆ ਸੀ। ਉਹ ਅੱਜ ਸਾਡੇ SHO Mehta ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ, ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਗਲੋਗ ਜਿਹੜਾ ਲੋਡਡ ਸੀਗਾ, ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ, ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥਕੜੀ ਵਾਲਾ ਸੀ, ਤੇ SHO ਸਾਹਿਬ ਅਗਲੇ ਪਾਸੇ ਸੀ, ਉੱਥੋਂ ਇਹਨੇ ਕੱਢਦੇ ਸਾਰ ਹੀ ਉਹ ਮੁੰਡੇ ਤੇ ਫਾਇਰ ਕੀਤਾ। ਉਹ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ। ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਆਪਣੇ SHO ਸਾਹਿਬ ਦੀ, ਇਹਦੀ ਬਾਰੀ ਦੇ ਵਿੱਚ ਲੱਗਾ। ਉਹ ਤੋਂ ਬਾਅਦ ਫਿਰ ਇਹਨੂੰ ਇਹ ਵੀ ਇਹਨਾਂ ਨੇ ਫਿਰ ਆਪਣੇ ਬਚਾਅ ਲਈ ਜਦੋਂ ਕੀਤੀਆਂ ਤਾਂ ਫਿਰ ਦੋ ਫਾਇਰ ਉਹਦੇ ਵੀ ਲੱਗੇ ਆ ਲੱਤ ਦੇ ਵਿੱਚ।
ਸਰ, ਬਾਕੀ ਮੁਲਾਜ਼ਮਾਂ ਦਾ ਕਿਵੇਂ ਰਿਹਾ, ਬਚਾਅ ਰਿਹਾ ਕੋਈ?
ਮੁਲਾਜ਼ਮ ਤਾਂ ਬਚਾ ਰਿਹਾ ਗਿਆ, ਉਹ ਉਹਦੇ ਥੱਲੇ ਵਿਚਾਰ ਰਗੜ ਲੱਗੀ ਆ ਇੱਕ ਮੁੰਡੇ ਦੇ ਜਿਹਨੇ ਇਹਨੂੰ ਫੜਿਆ ਸੀਗਾ, ਬਾਕੀ ਠੀਕ ਆ ਸਾਰਾ।
ਤੇ ਇਹਦਾ ਪਿਛਲਾ ਰਿਕਾਰਡ ਕਿਵੇਂ ਦਾ ਸੀ ਇਸ ਲੜਕੇ ਦਾ?
ਪਿਛਲਾ ਰਿਕਾਰਡ ਇਹਦੇ ਤੇ ਦੋ ਪਰਚੇ ਉੱਥੇ ਹੈਗੇ ਆ ਘੁਮਾਣ ਥਾਣੇ ਦੇ ਵਿੱਚ, ਇੱਕ ਸਾਡੇ ਜੰਡਿਆਲਾ ਥਾਣੇ ਦੇ ਵਿੱਚ ਹੈਗਾ ਤੇ ਇੱਕ ਇਹਨਾਂ ਦਾ ਇੱਥੇ ਹੀ ਆ ਮਹਿਤੇ ਦੇ ਵਿੱਚ। ਤੇ ਅੱਜ ਹੁਣ ਇੱਕ 307 ਦੇ ਵਿੱਚ ਅਸੀਂ ਹੋਰ ਪਰਚਾ ਰਜਿਸਟਰਡ ਕਰਾਂਗੇ। ਟੋਟਲ ਇੱਥੇ ਪੰਜ ਪਰਚੇ ਹੋ ਜਾਣੇ ਆ।
ਸਰ, ਕੀ ਇਹਦਾ ਫਰੌਤੀਆਂ ਦੇ ਵਿੱਚ ਜਾਂ ਕਾਹਦੇ ਵਿੱਚ ਹੱਥ ਸੀਗਾ ਮੇਨ?
ਬਿਲਕੁਲ ਬਿਲਕੁਲ ਜੀ, ਇਹ ਫਰੌਤੀਆਂ ਮੰਗਦੇ ਆ। ਇਹ ਜਿਹੜੇ ਇਹ ਦੋ ਤਿੰਨ ਬੰਦੇ ਹੈਗੇ ਜਿਹੜੇ ਬਾਹਰ ਬਾਹਰ ਚਲ ਗਏ ਆ, ਪੁਰਤਗਾਲ ਦਾ ਪਤਾ ਲੱਗਦਾ, ਸਪੇਨ ਪੁਰਤਗਾਲ ਦੇ ਵਿੱਚ ਰਹਿ ਰਹੇ ਆ ਇਹ। ਉੱਥੋਂ ਇਹ ਜਿਹੜੇ ਮੇਨ ਬੰਦੇ ਇਹਨਾਂ ਦੇ ਪਹਿਲੇ ਯਾਰ ਦੋਸਤ ਆ, ਇਹ ਪਿੱਛੇ ਰਹਿ ਕੇ ਕੰਮ ਕਰਦੇ ਆ। ਅੱਗੇ ਜਿਹੜੇ ਆ ਨਿਆਣੇ 20 20 22 22 ਸਾਲ ਦੇ, ਉਹਨਾਂ ਨੂੰ ਹਾਇਰ ਕਰਕੇ 5-5 7-7 ਹਜ਼ਾਰ ਰੁਪਈਆ ਦੇ ਕੇ ਉਹਨਾਂ ਤੋਂ ਫਾਇਰ ਕਰਵਾ ਦਿੰਦੇ ਆ, ਲੋਕਾਂ ਨੂੰ ਡਰਾ ਕੇ, ਤੇ ਫਿਰ ਇਹ ਫਰੌਤੀਆਂ ਕਲੈਕਟ ਕਰਦੇ ਆ।
ਇਹਨਾਂ ਦਾ ਕਿਹੜੇ ਗੈਂਗ ਦੇ ਨਾਲ ਸੰਪਰਕ ਹੈ ਜੀ?
ਇਹ ਡੋਨੀ ਸਠਿਆਲੇ ਦਾ ਹੈਗਾ, ਡੋਨੀ ਬੱਲ ਬੱਲ ਉਹਦਾ ਨਾਂ ਆ, ਤੇ ਇੱਕ ਇਹ ਅਰਜਨ ਮੰਗੇ ਦਾ ਬਿੱਲਾ ਆ। ਇਹ ਤੁਹਾਡੇ ਇਸੇ ਏਰੀਏ ਦੇ ਹੀ ਆ ਦੋਨੇ। ਇੱਕ ਮਨੂ ਘਨਸ਼ਾਮਪੁਰ ਦਾ ਆ, ਗੋਪੀ ਘਨਸ਼ਾਮਪੁਰ ਵਾਲੇ ਦਾ ਭਰਾ ਆ।
ਠੀਕ ਹੈ।
ਇਹ ਤਿੰਨੇ ਹੀ ਜਿਹੜੇ ਹੈਗੇ ਆ। ਤੇ ਮੇਰੀ ਬਸ ਇਹ ਪਬਲਿਕ ਨੂੰ ਇਹੀ ਅਪੀਲ ਆ, ਇਹਨਾਂ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਤਕੜੇ ਹੋ ਕੇ ਸਾਡੀ ਮਦਦ ਦੇ ਨਾਲ ਇਹਨਾਂ ਦਾ ਅਸੀਂ ਮੁਕਾਬਲਾ ਕਰ ਰਹੇ ਹਾਂ। ਜਿੰਨੇ ਬੰਦੇ ਹੈਗੇ ਆ, ਹੁਣ ਅਸੀਂ ਸਾਡੇ ਇਹਨਾਂ ਨੇ ਫਿਰ ਇੱਕ ਸਰਲੀ ਵਾਲਿਆਂ ਦੀ ਦੁਕਾਨ ਆ ਜੰਡਿਆਲੇ, ਉੱਥੇ ਵੀ ਇਹਨਾਂ ਨੇ ਫਾਇਰਿੰਗ ਕਰਵਾਈ ਆ। ਉਹਦੇ ਵਿੱਚੋਂ ਵੀ ਅਸੀਂ ਉਹ ਪੂਰਾ ਟਰੇਸ ਕਰ ਲਿਆ, ਇੱਕ ਬੰਦਾ ਅਸੀਂ ਫੜ ਲਿਆ, ਉਹ ਸਾਡੇ ਕੋਲ ਰਿਮਾਂਡ ਤੇ ਆ। ਬਾਕੀ ਵੀ ਜਿਹੜੇ ਉਹਦੇ ਨਾਲ ਦੇ ਬੰਦੇ ਅਸੀਂ ਜਲਦੀ ਫੜ ਲਾਂਗੇ। ਸਾਡੇ ਮਤਲਬ ਮੇਰੀ ਸਬ ਡਿਵੀਜ਼ਨ ਦੇ ਵਿੱਚ ਸਾਰੇ ਦੇ ਸਾਰੇ ਹੀ ਇਹ ਟਰੇਸ ਕਰ ਲਏ ਅਸੀਂ, ਕਿਸੇ ਬੰਦੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ। ਮੇਰੀ ਇਹੀ ਸਾਰਿਆਂ ਨੂੰ ਅਪੀਲ ਆ, ਲੋਕਾਂ ਨੂੰ ਜਾਂ ਪਬਲਿਕ ਨੂੰ ਇਹ ਹੈਗੇ ਵੀ ਆਪਣੇ ਬੱਚਿਆਂ ਨੂੰ ਥੋੜਾ ਕੰਟਰੋਲ 'ਚ ਰੱਖੋ। ਜਿਹੜੇ ਅਵਾਰਾਗਰਦੀ ਕਰਦੇ ਆ ਜਾਂ ਇਦਾਂ ਜਾ ਕੇ ਮੋਟਰਸਾਈਕਲਾਂ ਤੇ ਵਿਦਆਊਟ ਕਿਸੇ ਨੂੰ ਯਾਰੀਆਂ ਦੋਸਤੀਆਂ ਪਾਲਦੇ ਆ, ਇਹਨਾਂ ਨੂੰ ਬਚਾ ਕੇ ਰੱਖਣ। ਨਹੀਂ ਆ ਤਾਂ ਜਿੰਨਾ ਪੈਸਾ ਉਹਨਾਂ ਦਾ ਲੈ ਕੇ ਘਰ ਦੇ ਵਿੱਚ ਖਰਚ ਹੋਊਗਾ, ਜਿਹੜਾ ਜਿਹੜਾ ਬੰਦਾ ਇਹਨਾਂ ਦਾ ਘਰ ਦਾ ਵੀ ਇਨਵੋਲਵ ਹੋਊਗਾ, ਅਸੀਂ ਸਾਰੇ ਉਹਨਾਂ ਦੇ ਉੱਤੇ ਵੀ ਪਰਚੇ ਰਜਿਸਟਰਡ ਕਰਾਂਗੇ, ਉਹਨਾਂ ਦੀ ਅਰੈਸਟ ਪਾ ਕੇ ਅੰਦਰ ਭੇਜਾਂਗੇ, ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। ਇੱਥੇ ਇੱਕ